ਮਾਂ ਨੀ ਮਾਂ, ਮੈਨੂੰ ਦੇ ਦਿਲਾਸੇ, ਕਹਿ ਉਹਨੂੰ ਮੇਰੇ ਮੋੜ ਦੇ ਹਾਸੇ। ਕੀ ਕਰਾਂ ਮੈਨੂੰ ਦੱਸ ਨੀ ਮਾਏ, ਬੁੱਕਲ ਦੇ ਵਿੱਚ ਰੱਖ ਨੀ ਮਾਏ, ਚੱਲਦਾ ਨਾ ਕਿਉਂ ਬਸ ਨਹੀਂ ਹੁੰਦਾ।
ਐਕਟਿੰਗ ਨਹੀਂ ਆਉਂਦੀ ਪਰ ਸ਼ਰਮ ਤਾਂ ਆਉਂਦੀ ਹੋਊ। ਅਸੀਂ ਵੀ ਖਾਧੀ ਆ, ਅਸੀਂ ਨਹੀਂ ਮਰੇ, ਇਹਦਾ ਮਤਲਬ ਅਸੀਂ ਅਮਰ ਆ। ਕਹਿ ਉਹਨੂੰ ਮੇਰੇ ਮੋੜ ਦੇ ਪਤਾਸੇ। ਇੰਨੀ ਛੇਤੀ ਤਾਂ ਕੋਈ ਸਲਫਾਸ ਖਾ ਕੇ ਨਹੀਂ ਮਰਦਾ ਜਿੰਨੀ ਛੇਤੀ ਤੂੰ ਟੌਫੀ ਖਾ ਕੇ ਮਰ ਗਈ।
ਨੀ ਤੂੰ ਰੰਗ ਨਾ ਵਟਾ ਦੀ ਕਿਧਰੇ, ਮੇਰਾ ਸਾਵਲਾ ਦਾ ਰੰਗ ਵੇਖ ਕੇ। ਦੇਖੀ ਹੱਥ ਨਾ ਛੁਡਾਈ ਮਿੱਠੀਏ, ਹੱਥ ਗੱਭਰੂ ਦਾ ਤੰਗ ਦੇਖ ਕੇ।
ਨਾ ਨਾ, ਕਿਸੇ ਨੂੰ ਕੁਝ ਨਹੀਂ ਦਿਖਿਆ। ਬਾਬਾ ਕਿਹੜੇ ਚੱਕਰਾਂ 'ਚ ਪਿਆ ਵਾਂ? ਭਾਜੀ ਜਮਾ ਪਤਾ ਨਹੀਂ ਲੱਗਾ ਭਾਜੀ। ਅੰਕਲ ਸਿਆਣਾ ਹੁੰਦਾ ਸੀ, ਫਿਰ ਨਿਆਣਾ ਬਣ ਗਿਆ। ਖਿੱਚ ਕੇ ਰੱਖ ਕੰਮ, ਜਾਦੂਗਰ ਸਮਾਰਟ ਵਾਲੇ ਲੈਣ ਆਉਣਗੇ ਤੈਨੂੰ।
ਤੇ ਵਾਲ ਤੇਰੇ ਮੈਂ ਖੋਲ ਦੂੰ, ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਮੈਂ ਲਹਿੰਗੇ ਤੇ ਸ਼ਰਾਬ ਡੋਲ ਦੂੰ। ਜੇ ਤੂੰ ਨੱਚੀ ਨਾ ਮੇਰੇ ਨਾਲ ਏ, ਮੈਂ ਲਹਿੰਗੇ ਤੇ ਸ਼ਰਾਬ ਡੋਲ ਦੂੰ। ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਵਾਲ ਤੇ।
ਸ਼ਰਾਬ ਡੱਬ ਚੋਂ ਕੱਢਣ ਲੱਗਾ ਪਰ ਹੱਥ ਨਹੀਂ ਪੈਂਦਾ। ਵਾਰ-ਵਾਰ ਹੱਥ ਮਾਰਦਾ, ਇੱਥੇ ਸ਼ਰਾਬ ਟੰਗੀ ਡੋਲਣ ਨੂੰ। ਕੋਸ਼ਿਸ਼ ਤਾਂ ਪੂਰੀ ਕੀਤੀ ਸ਼ਰਾਬ ਡੋਲਣ ਦੀ, ਪਰ ਢੱਕਣ ਨਹੀਂ ਖੁੱਲ ਰਿਹਾ ਬੋਤਲ ਦਾ। ਗਿਟਾਰ ਵਜਾ ਰਿਹਾ ਨਾਲ ਨਾਲ। ਪ੍ਰੋਗਰਾਮਾਂ ਲਈ ਭਾਜੀ ਨੂੰ ਜ਼ਰੂਰ ਸੱਦਾ ਦਿਓ।
ਮੈਂ ਕਈ ਵਾਰੀ ਸੋਚਣਾ, ਇਸ ਘਰ 'ਚ ਕਈ ਵਾਰੀ ਰੋਟੀ ਨਹੀਂ ਪੱਕਦੀ ਸੀ, ਤੇ ਅੱਜ ਮੈਂ ਨਾ ਸੌ ਰੁਪਈਆ, ਪਤਾ ਨਹੀਂ ਯਾਰ ਕਿੱਥੋਂ ਕਿੱਥੋਂ ਪੈਸੇ ਨਿਕਲੀ ਜਾਂਦੇ ਨੇ। ਇੱਥੇ ਸੌ ਰੁਪਈਆ ਪਿਆ ਹੋਇਆ ਸੀ ਬੜੇ ਦਿਨਾਂ ਦਾ, ਤੇ ਮੈਂ ਹੁਣ ਵੇਖਿਆ, ਮੈਨੂੰ ਚੇਤਾ ਭੁੱਲ ਗਿਆ, ਵੇਖ ਲਓ। ਤੇ ਕਿਤੇ ਯਾਰ ਘਰੇ ਪੰਜ ਪੈਸੇ ਵੀ ਨਹੀਂ ਸੀ ਯਾਰ। ਸਮੇਂ ਦੀ ਗੱਲ ਏ, ਮਾਲਕ ਦੇ ਹੱਥ ਵੱਸ ਆ ਪ੍ਰਭੂ।
ਕਾਸ਼ ਆਨਲਾਈਨ ਰੋੜੇ ਵੱਜਦੇ ਹੁੰਦੇ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢ ਦਿਆ ਕਰੋ। ਸਾਲਿਆ ਪਹਿਲਾਂ ਹੁਣ ਗਰੀਬੀ ਦੀ ਮਾਂ ਭੈਣ ਕੀਤੀ, ਹੁਣ ਅਮੀਰੀ ਦੀ ਕਰਦੇ। ਹੁਣ ਅਮੀਰੀ ਦੀ ਮਾਂ ਭੈਣ ਇੱਕ ਕਰਦੇ। ਭੋਰ ਜਿੰਨੀਆਂ ਭੋਰੀਆਂ ਜਾਂਦੀਆਂ ਨੇ। ਬਾਈ ਸਰਵਾਲੇ ਤੋਂ ਕਿਰਪਾਨ ਫੜ ਕੇ ਸਾਡੀ ਵੱਖੀ 'ਚ ਮਾਰ। ਪੈਰਾਂ ਤੋਂ ਤੂੰ ਕੀ ਲੈਣਾ ਬਾਈ, ਮਿਲਣੀ ਦੀ ਤਿਆਰੀ ਕਰ। ਧਰਤੀ ਤੇ ਸਾਡੇ ਦਿਨ ਥੋੜੇ ਆ, ਜਿਸ ਹਿਸਾਬ ਨਾਲ ਰੀਲਾਂ ਆਈ ਜਾਂਦੀਆਂ। ਸਿੱਧੀ ਦਿਲ ਤੇ ਝਰੀਟ ਮਾਰਤੀ। ਤੈਨੂੰ ਦੇਖ ਕੇ ਮੇਰਾ ਜੀ ਨਹੀਂ ਲੱਗਦਾ, ਉੱਪਰ ਹੀ ਟਿਕਟ ਕਟਾਓ।
ਹਟੀ ਨਾ ਜਦ ਮਨੁੱਖਤਾ ਸੇਵਾ ਵਾਲੇ ਤੈਨੂੰ ਲੈ ਕੇ ਨਾ ਜਾਣ। ਕਾਸ਼ ਆਨਲਾਈਨ ਛਾਤੀ 'ਚ ਉੱਡ ਕੇ ਲੱਤਾਂ ਮਾਰਨ ਵਾਲਾ ਆਪਸ਼ਨ ਹੁੰਦਾ। ਬਾਈ, ਬਿਜਲੀ ਦੇ ਝਟਕਿਆਂ ਨਾਲ ਲੱਗਦਾ ਤੂੰ ਆਪਣਾ ਦਿਮਾਗ ਖਰਾਬ ਕਰ ਲਿਆ। ਬਹੁਤ ਪਾਵਰ ਆ ਯਾਰ ਬਾਈ ਤੇਰੇ 'ਚ। ਹਾਏ ਰੱਬਾ, ਦੇਖਣ ਤੋਂ ਪਹਿਲਾਂ ਮੇਰਾ ਫੋਨ ਕਿਉਂ ਨਹੀਂ ਟੁੱਟ ਗਿਆ? ਅਸੀਂ ਫੁੱਦੂ ਤੁਰੇ ਫਿਰਦੇ ਆ ਬਾਈ।
ਮੇਰਾ ਪੁੱਤ ਅੱਜ ਬੜਾ ਨੋਹਣਾ ਲੱਗੀ ਜਾਂਦਾ, ਸੋਹਣਾ ਲੱਗੀ ਜਾਂਦਾ, ਕਿਊਟ ਜਿਹਾ ਬੁੱਧੂ ਆ ਮੇਰਾ ਇਹ, ਨਿੱਕੂ ਜਿਹਾ ਬੁੱਗਾ ਜਿਹਾ ਨਾ, ਕਿੰਨਾ ਸੋਹਣਾ ਬੁੱਗਾ।
ਪਹਾੜੀ ਬੱਕਰਾ। ਜੇ ਜੋੜੀਆਂ ਸੱਚੀ ਰੱਬ ਬਣਾਉਂਦਾ, ਫਿਰ ਰੱਬ ਅੱਧੀਆਂ ਪੀ ਕੇ ਬਣਾਉਂਦਾ। ਉਹ ਭਰਾਵਾ, ਚਾਹ ਤਾਂ ਪੀ ਲੈਣ ਦਿੰਦਾ। ਬਾਈ, ਸਾਡੀ ਉਮਰ ਵੀ ਤੈਨੂੰ ਲੱਗ ਜੇ, ਸਾਡਾ ਜਿਉਣਾ ਨਹੀਂ ਬਣਦਾ ਹੁਣ। ਚੰਗੀ ਫਸਲ ਨੂੰ ਕੀੜੇ ਖਾ ਜਾਂਦੇ ਨੇ।
ਕੀ ਬੰਨਿਆ ਜੱਗਾ ਨਾ ਜੱਟੀਏ ਨੀ, ਤੇਰੀ ਜੁੱਤੀ ਥੱਲੇ ਕੀ ਜ਼ਮਾਨਾ ਜੱਟੀਏ ਨੀ, ਤੇਰੀ ਜੁੱਤੀ ਥੱਲੇ ਕੀ ਆ ਜ਼ਮਾਨਾ ਜੱਟੀਏ।
ਉਂਗਲਾਂ ਟੋਕੇ ਚ ਆਈਆਂ ਲੱਗਦੀਆਂ ਨੇ। ਝੋਨਾ ਲਾ ਲਾ ਬਾਈ, ਵੀਡੀਓ ਫੇਰ ਬਣਾ ਲਈ। ਰਾਮੂ ਹੋਣੀ ਪੰਜਾਬ 'ਚ ਦੋ ਸਾਲ ਬਾਅਦ। ਪਰਨੇ ਥੱਲੇ ਮੈਲ ਨਾ ਜੰਮੀ ਧੋਣ ਜੱਟੀਏ। ਬੀਸੀ ਫਿਲਟਰ ਵੀ ਨਹੀਂ ਕੰਮ ਕਰਦੇ।
ਵੇਲਾ
ਹੀਰੋ ਨੇ ਸਟੱਡ ਪਾਏ ਆ।
ਉਸ ਵਾਲਾ ਕੇ ਰੋਣੇ ਆ। ਪਹਿਲਾਂ ਕੀਤੀ ਬਦਮਾਸ਼ੀ ਵਰਤ ਰੱਜ ਕੇ ਤੋਂ ਹੋਣੇ ਕੰਮ ਛੱਡੇ ਹੋਏ ਆ ਤੇ ਕਦੋਂ ਕੱਢੇ ਹੋਏ ਆ।
ਭਰਾਵਾ, ਤਿਲਕ ਕੇ ਡਿੱਗ ਨਾ ਜਾਈ। ਸਿੱਧਾ ਖੜਾ ਕਰੋ ਪਹਿਲਾਂ ਇਹਨੂੰ ਰੱਸਿਆਂ ਨਾਲ ਬੰਨ੍ਹ ਕੇ। ਜਿਹੜੇ ਹਿਸਾਬ ਨਾਲ ਇਹ ਤੋਂ ਖੜ ਨਹੀਂ ਹੁੰਦਾ, ਲੱਗਦਾ ਸੱਚੀ ਸਟੱਡ ਪੈਣੇ ਆ। ਫਰੂਟੀ ਪੀ ਕੇ ਸੈੱਟ ਹੋ ਗਿਆ ਲੱਗਦਾ।
ਸਾਲਾ ਜਿਨ੍ਹਾਂ ਨਾਲ ਮੇਰਾ ਕੋਈ ਵੈਰ ਵੀ ਨਹੀਂ, ਉਹੀ ਮੇਰੇ ਨਾਲੋਂ ਖਾ ਕੇ ਖਾਲ ਬੈਠਿਆ। ਜੇ ਕੋਈ ਸਾਡੇ ਵਾਲੇ ਦਿਲ 'ਚ ਭੁਲੇਖਾ ਰੱਖਿਆ, ਦੱਸ ਦੀ ਵੀ ਅਸੀਂ ਵੀ ਤਾਂ ਨਾਲ ਬੈਠੇ ਆ।
ਐਂਡ ਤੇ ਕੀ ਕਿਹਾ, ਦੁਬਾਰਾ ਦੱਸੀ। ਆ ਗਿਆ ਫੇਰ ਸਿਰ ਖਾਨ ਸੁਰਾਂ ਦਾ ਵੈਰੀ। ਤੂੰ ਬਿੱਲਾ ਬਦਮਾਸ਼ ਆ ਨਾ ਬਟਾਲੇ ਵਾਲਾ। ਮਾਮਾ, ਜੇ ਸਿੰਗਰ ਨੇ ਤੇਰਾ ਗਾਣਾ ਸੁਣ ਲਿਆ, ਉਹਨੇ ਫਾਹ ਲੈ ਲੈਣਾ। ਹੌਸਲਾ ਰੱਖ ਮੇਰਾ ਵੀਰ। ਦੂਜੀ ਅੱਖ ਖੋਲ, ਫੇਰ ਯਕੀਨ ਹੋਊ। ਸਭ ਨੂੰ ਇੱਕੋ ਨਜ਼ਰ ਨਾਲ ਦੇਖਣ ਵਾਲਾ ਜੀਵ। ਕੋਈ ਨਾ, ਸਾਰੇ ਨਰਕ 'ਚ ਮਿਲਦੇ ਆ। ਜ਼ਮਾਨਤ ਕਰਾ ਲੋਗੇ ਤਾਂ ਮੈਂ ਕੁਝ ਬੋਲਾਂ। ਬਲੌਰੀ ਅੱਖ ਤਾਂ ਖੁੱਲ ਨਹੀਂ ਰਹੀ।
ਨੀ ਮੈਂ ਬੜੀਆਂ ਜਮਾਤਾਂ ਭਾਵੇਂ ਘੱਟ ਸੋਹਣੀਏ, ਹੋ ਗਏ ਸੋਰਸ ਕਮਾਈ ਦੇ ਨੇ ਸੱਤ ਸੋਹਣੀਏ। ਨੀ ਮੈਂ ਕਦੇ ਨੀ ਸਕੂਲ ਡੱਬਦੇ ਨੀ ਜਿਆ, ਅੱਜ ਡੱਬਦੇ ਆ ਬੰਦਿਆਂ 'ਚ ਹੱਥ ਸੋਹਣੀਏ। ਸੀ ਮੈਂ ਸੋਚਿਆ ਤਾਂ ਨਹੀਂ ਬਾਤ ਵਹੀ ਜਾਂਦਾ, ਥੋੜਾ ਮੰਗਿਆ ਤੇ ਵਾਧੂ ਬਾਬਾ ਦੇਈ ਜਾਂਦਾ। ਦੁਨੀਆ ਕਹਿੰਦੀ ਕੰਮ ਦੋ ਨੰਬਰ।
ਬਾਈ ਲਾਸ਼ ਵੇਚਣੀ? ਬਾਈ ਆਕਸੀਜਨ ਗੈਸ ਵੇਚਣੀ ਭਲਾ? ਵੀਰ ਕੰਪਿਊਟਰ ਵੇਚਣਾ ਜਿਹਦੇ ਤੇ ਲਾਈਨ ਮਾਰੀ ਆ? ਬਾਈ ਆਹ ਜਗ੍ਹਾ ਵੇਚਣੀ ਭਲਾ?
ਕਿਸ ਚੀਜ਼ ਦਾ weight ਜ਼ਿਆਦਾ ਹੁੰਦਾ ਹੈ? ਇੱਕ ਕੇਜੀ ਕਾਟਨ ਜ਼ਿਆਦਾ ਹੈਵੀ ਹੋਏਗੀ ਜਾਂ ਇੱਕ ਕੇਜੀ ਇੱਟਾਂ ਜ਼ਿਆਦਾ ਹੈਵੀ ਹੋਣਗੀਆਂ?
ਇੱਟ।
ਇੱਟ ਨਹੀਂ, ਤੁਹਾਨੂੰ ਸਮਝ ਆ ਗਿਆ?
ਜਿਹੜੇ ਹਿਸਾਬ ਨਾਲ ਸੁਣਦਾ ਪਿਆ ਸੀ, ਮੈਨੂੰ ਇਹ ਉਮੀਦ ਨਹੀਂ ਸੀ। ਇੱਟ ਮਾਰ ਇਹਦੇ ਸਿਰ 'ਚ। ਸਹੀ ਕਿਹਾ ਇਹਨਾਂ ਨੇ, ਇੱਟ ਭਾਰੀ ਹੁੰਦੀ ਆ। ਜਿਹੜਾ ਨਹੀਂ ਮੰਨਦਾ, ਇੱਟ ਮਾਰੋ ਉਹਦੇ ਸਿਰ 'ਚ। ਤੂੰ ਮੈਨੂੰ ਰੂੰ ਮਾਰ, ਮੈਂ ਤੇਰੇ ਇੱਟ ਮਾਰਦਾ, ਦੇਖਦੇ ਕੀ ਭਾਰਾ। ਨਾ ਨਾ ਵੀਰ, ਸਾਨੂੰ ਪਤਾ ਲੱਗ ਗਿਆ, ਪਰ ਦੱਸਣ ਦੀ ਲੋੜ ਨਹੀਂ ਹੁਣ। ਇਹ ਛੱਪੜ ਚਿੜਾ ਜਿਹੜਾ ਛੱਪੜ 'ਚ ਡੁਬਕੀਆਂ ਮਾਰ ਕੇ ਮੱਛੀਆਂ ਫੜਦਾ। ਕਮਾਦੀ ਕੁੱਕੜ ਬਣਾਤਾ ਸਾਲੇ ਨੂੰ। ਉਹੀ ਵਿਹੜੇ ਵਾਲੇ ਭੁੱਖੇ ਨੰਗੇ।
I K O N I C ਕੀ ਬਣ ਗਿਆ?
I K O N I C. ਚਮਟਾ।
ਇਹੀ ਕਾਰਨਾਂ ਕਰਕੇ ਅੰਗਰੇਜ਼ ਚਲੇ ਗਏ ਸੀ। ਪੰਜਾਬ ਦਾ ਜਨਰਲ ਡਾਇਰ। ਘੋੜਿਆ, ਤੇਰੇ 'ਚ ਹੌਸਲੇ ਨੇ ਪੁੱਤਰ ਓਏ। ਯਾਰ ਚਮਟਾ ਤੇ ਭੂਕਣੀ ਇਕੱਠੇ ਕੀਤੇ ਪਏ ਆ।
ਸਮਾਰ ਕੇ ਵੱਟ ਘੜ ਲੈ ਯਾਰ।
ਹੋਰ ਕੀ, ਕਿਵੇਂ ਘੜੀਏ? ਇਹ ਸੀਸੇ ਵਾਂਗੂ ਦਾ ਚਮਕਾਈ ਪਈ ਆ।
ਹਾਂ।
ਰਿੰਪੇ ਦੇ ਪੱਕੇ ਹੱਥ ਨੇ, ਠੀਕ ਆ। ਰਿੰਪਾ, ਰਿੰਪੇ ਦੀ ਕਬੱਡੀ ਖੇਲੀ ਹੋਈ ਆ।
ਹਾਂ।
ਠੀਕ ਆ।
ਹਾਂ।
ਰਿੰਪੇ ਦਾ ਕੈਮੀਕਲ ਦਿਮਾਗ ਆ। ਰਿੰਪਾ ਮਾਛੂਆੜੀਆ ਕਹਿੰਦੇ ਨੇ ਮੈਨੂੰ।
ਠੀਕ ਆ, ਠੀਕ ਆ।
ਹਾਂ।
ਹਾਂ, ਵੱਟ ਪੇ ਘੜ ਦੇ।
ਹਰੇਕ ਬੰਦਾ ਵੱਟ ਨਹੀਂ ਘੜ ਸਕਦਾ। ਲੋ ਤੁਸੀਂ ਦਵਾਈਆਂ ਨਾਲ ਵੱਟਾਂ ਘੜਦੇ ਹੋ, ਮੈਂ ਹੱਥਾਂ ਨਾਲ ਵੱਟਾਂ ਘੜਦਾ।
ਚੱਲ ਠੀਕ ਆ ਵੀਰੇ।
ਇਹਨੂੰ ਦ- ਕੋਈ ਦਿਹਾੜੀਦਾਰ ਕੰਮ ਕਰਦਾ?
ਇੱਕ ਪਾਸੇ ਜੀਭ ਵਾਲੀ ਗੋਲੀ, ਦੂਜੇ ਪਾਸੇ ਪ੍ਰੈਗਾ। ਕਬੱਡੀ ਰਾਤ ਨੂੰ ਖੇਡਦਾ ਸੀ ਖਾਲੀ ਗਰਾਊਂਡ 'ਚ। ਤੁਸੀਂ ਦਵਾਈਆਂ ਨਾਲ ਵੱਟਾਂ ਬੰਨ੍ਹਦੇ ਹੋ, ਮੈਂ ਤਾਂ ਗੱਲਾਂ ਨਾਲ ਵੱਟਾਂ ਕੱਢ ਦਿੰਨਾ। ਰਿੰਪੇ ਦਾ ਕੈਮੀਕਲ ਦਿਮਾਗ ਆ। ਦੋ ਤਿੰਨ ਘੜੀਆਂ ਦਾ ਮਹਿਮਾਨ ਆ ਰਿੰਪਾ।
ਰਿੰਪਾ ਕਬੱਡੀ ਦੇ ਮੈਚ ਕਲੀ ਪਾਉਂਦਾ ਹੁੰਦਾ ਸੀ, ਉਹਨੂੰ ਨਾ ਨਾ ਸਮਝ ਲਓ। ਰਿੰਪੇ, ਕੱਲ ਨੂੰ ਨਾ ਆਈ ਮੇਰਾ ਵੀਰ। ਹਾਂਜੀ ਮਿੱਤਰੋ, ਕਿੱਦਾਂ ਲੱਗੀ ਵੀਡੀਓ? ਅਗਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਜਿਹੜਾ ਜਿਹੜਾ ਮੇਰਾ ਵੀਰ ਵੀਡੀਓ ਨੂੰ ਐਂਡ ਤੱਕ ਵੇਖਦਾ ਪਿਆ ਵਾ, ਇੱਕ ਵਾਰੀ comment ਕਰਕੇ ਜਰੂਰ ਦੱਸਿਓ ਤੇ comment ਵਿੱਚ ਆਪਣਾ ਨਾਮ ਜਰੂਰ ਦੱਸਿਓ। ਅਗਲੀ ਵੀਡੀਓ ਤੇ ਮੈਂ ਉਹਦਾ ਨਾਮ ਲਵਾਂਗਾ comment ਵਿੱਚ। ਸੋ ਕਿੱਦਾਂ ਲੱਗੀ ਵੀਡੀਓ, ਇੱਕ ਵਾਰੀ comment ਕਰਕੇ ਜਰੂਰ ਦੱਸਿਓ। ਸੋ ਆਪਣੀ ਇਹੀ ਅੱਜ ਦੀ ਵੀਡੀਓ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਦੇ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.